ਸਵਾਗਤ ਹੈ, ਤੁਸੀਂ ਦੇਖ ਰਹੇ ਹੋ N O I twenty four channel. Bollywood ਦੇ ਮਸ਼ਹੂਰ ਅਦਾਕਾਰ Sonu Sood ਆਪਣੀ ਡਾਇਰੈਕਟੋਰੀਅਲ ਡੈਬਿਊ ਮੂਵੀ fateh ਨਾਲ ਦਿਸ਼ਾ ਦਾ ਰੁਖ ਕਰਨ ਜਾ ਰਹੇ ਹਨ, ਜੋ ਕਿ ਦਸ ਜਨਵਰੀ ਦੋ ਹਜ਼ਾਰ ਪੱਚੀ ਨੂੰ release ਹੋਣ ਜਾ ਰਹੀ ਹੈ। ਜਿਵੇਂ-ਜਿਵੇਂ ਫਿਲਮ ਲਈ ਉਤਸ਼ਾਹ ਵਧਦਾ ਜਾ ਰਿਹਾ ਹੈ, Sonu Sood ਨੇ ਫਿਲਮ ਦੇ ਦਿਲਚਸਪ ਅਤੇ ਰੋਮਾਂਚਕ ਕਹਾਣੀ ਦੀ ਝਲਕ ਦਿੰਦੇ ਹੋਏ ਚਾਰ ਨਵੇਂ ਪੋਸਟਰ ਜਾਰੀ ਕੀਤੇ ਹਨ। ਇਹ ਪੋਸਟਰ, ਜੋ ਕਿ ਪੂਰਨ ਚਿੱਤਰ ਅਤੇ ਦਿਲਚਸਪ ਕਿਰਦਾਰਾਂ ਦੀਆਂ ਪ੍ਰੋਫਾਈਲਾਂ ਨੂੰ ਦਰਸਾਉਂਦੇ ਹਨ, ਦਰਸ਼ਕਾਂ ਨੂੰ fateh ਦੀ ਦੁਨੀਆ ਦਾ ਰੂਪ ਦਿਖਾਉਂਦੇ ਹਨ। ਇਹ ਫਿਲਮ ਉਤਸ਼ਾਹ, ਡਰਾਮਾ ਅਤੇ ਸਸਪੈਂਸ ਨਾਲ ਭਰੀ ਹੋਈ ਹੈ। Fateh ਫਿਲਮ ਵਿੱਚ Sonu Sood ਦੇ ਨਾਲ-ਨਾਲ ਮਸ਼ਹੂਰ ਅਦਾਕਾਰ ਨਸੀਰੁਦੀਨ ਸ਼ਾਹ ਅਤੇ ਖੂਬਸੂਰਤ ਜੈਕਲੀਨ ਫਰਨਾਂਡੀਜ਼ ਅਤੇ ਪ੍ਰਭਾਵਸ਼ਾਲੀ ਵਿਜੇ ਰਾਜ਼ ਦੀ ਵੀ ਅਦਾਕਾਰੀ ਕਰਨਗੇ। ਹਰ ਪੋਸਟਰ ਇਸ ਫਿਲਮ ਦੇ ਕਿਰਦਾਰਾਂ ਦੀ ਗਹਿਰਾਈ ਅਤੇ ਜਟਿਲਤਾ ਨੂੰ ਦਰਸਾਉਂਦਾ ਹੈ, ਜੋ ਕਿ ਇੱਕ ਰੋਚਕ ਕਹਾਣੀ ਲਈ ਮੰਚ ਤਿਆਰ ਕਰਦਾ ਹੈ, ਜਿਸ ਵਿੱਚ ਐਕਸ਼ਨ, ਸਸਪੈਂਸ ਅਤੇ ਵੱਡੇ ਜੋਖਮ ਭਰੇ ਹੋਏ ਹਨ। ਇਸ ਫਿਲਮ ਦਾ ਨਿਰਮਾਣ ਸੋਨਾਲੀ ਸੂਦ ਅਤੇ ਉਮੇਸ਼ ਕੇ ਆਰ ਬੰਸਲ ਨੇ ਕੀਤਾ ਹੈ, ਜੋ ਕਿ ਆਪਣੀ ਮਨਮੋਹਣੀ ਕਹਾਣੀ ਅਤੇ ਰੋਮਾਂਚਕ ਅਨੁਭਵ ਨਾਲ ਦਰਸ਼ਕਾਂ ਨੂੰ ਮੋਹਿਤ ਕਰਨ ਦੀ ਉਮੀਦ ਹੈ। Fateh ਫਿਲਮ ਨੂੰ ਜ਼ੀ ਸਟੂਡੀਓਜ਼ ਦੁਆਰਾ ਸ਼ਕਤੀ ਸਾਗਰ ਪ੍ਰੋਡਕਸ਼ਨਜ਼ ਦੇ ਬੈਨਰ ਹੇਠ release ਕੀਤਾ ਜਾਵੇਗਾ, ਜੋ ਕਿ ਵਿਸ਼ਵ ਭਰ ਵਿੱਚ ਇਸ ਨੂੰ ਵਿਆਪਕ ਪਹੁੰਚ ਅਤੇ ਸਿਨੇਮਾਈ ਅਨੁਭਵ ਪ੍ਰਦਾਨ ਕਰਨ ਦੀ ਕਰਨ ਦਾ ਯਕੀਨ ਦਿਲਾਉਂਦਾ ਹੈ। ਇਸ ਫਿਲਮ ਨਾਲ Sonu Sood ਆਪਣੀ ਨਵੀਂ ਰਚਨਾਤਮਕ ਯਾਤਰਾ ਦੀ ਸ਼ੁਰੂਆਤ ਕਰ ਰਹੇ ਹਨ, ਜੋ ਕਿ ਨਿਰਦੇਸ਼ਕ ਦੇ ਤੌਰ 'ਤੇ ਆਪਣੀ ਕਲਾ ਦਾ ਪ੍ਰਦਰਸ਼ਨ ਕਰਨਗੇ, ਜਦਕਿ ਉਹ ਸ਼ਕਤੀਸ਼ਾਲੀ ਕਹਾਣੀਆਂ ਨੂੰ ਦਿਖਾਉਣ ਦੀ ਆਪਣੀ ਪਹਿਚਾਣ ਨੂੰ ਸਥਿਰ ਰੱਖਣਗੇ। ਜਿਵੇਂ ਹੀ ਜਨਵਰੀ ਦੀ release ਹੋਣ ਦੀ ਤਾਰੀਖ ਨੇੜੇ ਆਉਂਦੀ ਜਾ ਰਹੀ ਹੈ, ਦਰਸ਼ਕਾਂ ਨੂੰ ਇੰਤਜ਼ਾਰ ਹੈ ਕਿ ਇਹ ਐਕਸ਼ਨ ਥ੍ਰਿਲਰ ਫਿਲਮ ਉਹਨਾਂ ਲਈ ਕੀ ਨਵਾਂ ਲੈ ਕੇ ਆਉਂਦੀ ਹੈ। ਇਸ ਫਿਲਮ ਦੀ ਸ਼ਾਨਦਾਰ ਕਾਸਟ, ਰੋਚਕ ਕਹਾਣੀ ਅਤੇ ਉੱਚੀ ਊਰਜਾ ਵਾਲੀ ਵਿਜ਼ੂਅਲ ਇਸ ਫਿਲਮ ਦੀ ਸ਼ਾਨਦਾਰ ਕਾਸਟ, ਰੋਚਕ ਕਹਾਣੀ ਅਤੇ ਉੱਚੀ ਊਰਜਾ ਵਾਲੀ ਵਿਜ਼ੂਅਲਸ ਨਾਲ fateh ਦੋ ਹਜ਼ਾਰ ਪੱਚੀ ਦੀ ਸ਼ੁਰੂਆਤ ਵਿੱਚ ਸਭ ਤੋਂ ਉਮੀਦਾਂ ਵਾਲੀ ਫਿਲਮਾਂ ਵਿੱਚੋਂ ਇੱਕ ਬਣ ਰਹੀ ਹੈ।